ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਆ ਭਰਾ ਮੇਰੇ ਫਤਿਹਾਬਾਦ ਤੇ ਬਾਈਆਂ ਕੋਲੇ ਬਹੁਤ ਘੈਂਟ ਘੈਂਟ ਟਰੈਕਟਰ ਖੜੇ ਆ, ਤੇ ਪਰ ਤੁਹਾਨੂੰ ਅੱਜ ਇਹ ਤਿੰਨ ਹੀ ਦਿਖਾਉਣੇ ਆ ਜੌਂਡੀਅਰ। ਤੇ ਇੱਕ ਆਪਾਂ ਕੱਲ ਨੂੰ ਵੀਡੀਓ ਪਾਵਾਂਗੇ, ਉਹ ਟਰੈਕਟਰਾਂ ਦੀ ਸਾਰਿਆਂ ਦੀ ਵੀਡੀਓ ਤੁਹਾਡੇ ਕੋਲੇ ਆ ਜਾਊਗੀ।
ਜੌਂਡੀਅਰ।
ਤੇ ਅੱਜ ਆਪਾਂ ਤਿੰਨ ਜੌਂਡੀਅਰ ਹੀ ਦਿਖਾਉਣੇ ਆ ਤੇ ਪੂਰੇ ਘੈਂਟ ਟਰੈਕਟਰ ਆ ਬਾਈਆਂ ਕੋਲੇ। ਤੇ ਟਰੈਕਟਰ ਵੀ ਬਾਈਆਂ ਕੋਲੇ ਘੱਟੋ ਘੱਟ ਡੇਢ ਦੋ ਸੌ ਟਰੈਕਟਰ ਹੁੰਦਾ ਯਾਰ, ਜਿੰਨੇ ਮਰਜ਼ੀ ਲੈ ਜਾਇਆ ਕਰੋ। ਤੇ ਸ਼ਰਮੇ ਜੀ ਨਾਲ ਤੁਹਾਡੀ ਕਰਾਉਣੇ ਆ ਗੱਲਬਾਤ। ਹੋਰ ਸ਼ਰਮਾ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ।
ਫੋਨ ਵਾਲੇ ਹੁੰਦੇ ਇੱਕ ਤਾਂ ਨਾ।
ਕੋਈ ਗੱਲ ਨਹੀਂ, ਵਧੀਆ ਉਹਨੇ।
ਹਾਂ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਬਾਈ ਜੀ ਚੜ੍ਹਦੀ ਕਲਾ ਰੱਖੇ ਤੁਹਾਨੂੰ। ਪਹਿਲਾਂ ਤਾਂ ਬਾਈ ਜੀ ਤੁਹਾਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ ਬਹੁਤ ਬਹੁਤ ਵਧਾਈਆਂ ਵੀਰੇ। ਮਹਾਰਾਜ ਸੱਚੇ ਪਾਤਸ਼ਾਹ ਬਾਈ ਚੜ੍ਹਦੀ ਕਲਾ ਰੱਖੇ ਤੇ ਪ੍ਰਵਾਨ ਕਰਿਓ ਬਾਈ ਵਧਾਈਆਂ।
ਹਾਂਜੀ,
ਠੀਕ ਹੈ ਜੀ।
ਵਾਹਿਗੁਰੂ ਮਿਹਰ ਕਰੇ।
ਅੱਜ ਫਤਿਹਾਬਾਦ ਆਏ ਸੀ ਆਪਾਂ ਰਵੀ ਤੇ ਬਾਈ ਗੁਲਸ਼ਨ ਕੋਲੇ, ਤੇ ਤਿੰਨ ਟਰੈਕਟਰ ਦਿਖਾਊਂਗਾ ਬਾਈ, ਤਿੰਨੇ ਜੌਂਡੀਅਰ, ਦੋ ਬਵੰਜਾ ਦਸ, ਇੱਕ ਪੰਜਾਹ ਪੰਜਾਹ ਡੀ।
ਹਾਂਜੀ
ਠੀਕ ਹੈ ਗੱਲ ਵੀਰੇ। ਬਾਕੀ ਕੱਲ ਨੂੰ ਆਪਣੀ ਵੀਡੀਓ ਆ ਰਹੀ ਆ, ਉਹਦੇ ਵਿੱਚ ਚਾਲੀ ਤੋਂ ਪੰਜਾਹ ਟਰੈਕਟਰ ਆ ਬਾਈ। ਕੋਈ ਵੀ ਟਰੈਕਟਰ ਲੈਣਾ ਹੋਇਆ ਬਾਈ ਨਾਲ ਇਹਨਾਂ ਨਾਲ ਕੰਟੈਕਟ ਕਰ ਲਓ। ਅ ਸਕਰੀਨ ਤੇ ਨੰਬਰ ਚੱਲ ਰਹੇ ਆ ਬਾਈ।
ਹਾਂਜੀ।
ਠੀਕ ਹੈ ਗੱਲ। ਸਭ ਤੋਂ ਪਹਿਲਾਂ ਦਿਖਾਉਣੇ ਆ ਬਾਈ ਤੁਹਾਨੂੰ ਪੰਜਾਹ ਪੰਜਾਹ ਡੀ ਜੌਂਡੀਅਰ ਬਾਈ, ਬਾਈ ਮਾਡਲ ਆ।
ਜੌਂਡੀਅਰ।
ਮੈਨੂੰ ਦੇ ਦੇ ਭਰਾ ਇਹ।
ਹਾਂਜੀ
ਠੀਕ ਹੈ, ਕਹਿ ਦਿੰਦਾ। ਆਇਆ ਮੈਂ ਪੰਜ ਮਿੰਟ ਚ ਆਇਆ। ਨਾ ਨਾ, ਲੈ ਜੀ ਗੱਡੀ ਲੈ ਜਾ।
ਠੀਕ ਹੈ ਗੱਲ, ਚਾਰੇ ਪਾਸੋਂ ਦਿਖਾ ਦੇ ਬਾਈ। ਤੇ ਦੋ ਹਜ਼ਾਰ ਬਾਈ ਮਾਡਲ ਦੇ ਵਿੱਚ ਆ, ਛੇ ਲੱਖ ਪਚੱਤਰ ਹਜ਼ਾਰ ਰੁਪਇਆ ਡਿਮਾਂਡ ਆ, ਪੰਜਾਹ ਪੰਜਾਹ ਡੀ ਆ ਬਾਈ। ਸਾਰਾ ਹੈ ਜੀ,
ਕਾਪੀ ਤੇਈ ਦੀ ਹੈ ਜੀ, ਆਰ ਸੀ ਤੇਈ ਦੀ ਹੈ,
ਆਰ ਸੀ ਤੇਈ ਦੀ ਆ ਬਾਈ ਕਹਿੰਦਾ। ਟਾਇਰ ਟੱਪੂ ਨਾਲ ਦੇ ਬਾਈ, ਨਾਲ ਦੇ ਆ ਬਾਈ।
ਨਾਲ ਦੇ ਨਾਲ ਦੇ ਨੌ ਸੌ ਘੰਟੇ ਜੈਨੂਅਨ ਚੱਲਿਆ ਹੋਇਆ ਜੀ।
ਪਚਾਸੀ ਤੋਂ ਪਚਾਸੀ ਤੋਂ ਨੱਬੇ ਪੈਸੇ ਟਾਇਰ ਆ ਬਾਈ। ਤੇ ਚੱਲਿਆ ਵੀ ਮੈਨੂੰ ਲੱਗਦਾ ਇਹ ਕੁਛ ਘੰਟੇ ਹੋ।
ਨੌ ਸੌ ਨੌ ਸੌ
ਲੈ ਬਾਈ ਤੁਹਾਨੂੰ ਕਲੀਅਰ ਕਰ ਦੇਣਾ, ਪੈਸੇ ਸਟਾਰਟ ਕਰਨਾ ਪੈਂਦਾ, ਸਟਾਰਟ ਕਰਨਾ ਪੈਂਦਾ ਹੁੰਦਾ ਇਹ ਮੀਟਰ ਦਿਖਾਉਣ ਵਾਸਤੇ।
ਸਟਾਰਟ ਕਰਨਾ ਪਊ।
ਆ ਕੱਢੀ ਪਹਿਲਾ ਬੱਚਾ,
ਗਿਆਰਾਂ
ਇਹ ਚੱਲਿਆ ਜੀ ਗਿਆਰਾਂ ਸੌ ਨੜਿਨਵੇਂ ਅਠਾਨਵੇਂ ਘੰਟੇ, ਬਾਰਾਂ ਸੌ ਘੰਟੇ ਚੱਲਿਆ ਯਾਰ, ਇਹ ਲਓ ਸਾਹਿਬ।
ਅਠਾਨਵੇਂ ਘੰਟੇ ਗਿਆਰਾਂ ਸੌ,
ਠੀਕ ਹੈ ਗੱਲ। ਨਵਾਂ ਟਰੈਕਟਰ ਆ, ਬਿਲਕੁਲ ਸ਼ੋ ਪੀਸ ਟਰੈਕਟਰ ਆ ਵੀਰੇ। ਤੇ ਹਾਰ ਪਾਉਣ ਦੀ ਘਾਟ ਆ ਟਰੈਕਟਰ ਤੇ। ਛੇ ਲੱਖ ਪਚੱਤਰ ਹਜ਼ਾਰ ਆ। ਰਵੀ ਕਿੰਨੇ ਦਾ?
ਸਾਢੇ ਛੇ ਲੱਖ ਦਾ ਦੇ ਦਾਂਗੇ ਜੀ।
ਨਾ ਬਾਹਲੇ ਆ ਯਾਰ, ਚਾਲੀ ਹਜ਼ਾਰ ਦਾ ਟਰੈਕਟਰ ਲੈ ਜਾਓ ਬਾਈ।
ਹਾਂ ਨਾ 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 ਨਾ
ਠੀਕ ਹੈ, ਦਸ ਹਜ਼ਾਰ ਰੁਪਏ ਤੁਹਾਨੂੰ ਛੱਡਤਾ ਇਸ ਲੋਹੜੀ ਤੇ। ਠੀਕ ਹੈ ਗੱਲ ਬਾਈ। ਉਦੋਂ ਬਾਅਦ ਦੇ ਵਿੱਚ ਹੈਗਾ ਫੋਰ ਵੀਲ ਬਵੰਜਾ ਦਸ। ਲੈ ਬਾਈ ਪੁਰਜਾ ਚੱਕੋ, ਦੋ ਹਜ਼ਾਰ ਕਿਹੜਾ ਮਾਡਲ ਹੈ ਇਹ?
ਇੱਕੀ ਮਾਡਲ ਹੈ ਜੀ, ਦੋ ਹਜ਼ਾਰ ਇੱਕੀ ਮਾਡਲ ਆ।
ਦੋ ਹਜ਼ਾਰ ਇੱਕੀ ਮਾਡਲ ਹੈ ਵੀਰੇ, ਫੋਰ ਵੀਲ ਆ, ਗੇਅਰ ਪ੍ਰੋ ਆ, ਚਾਰੇ ਟਾਇਰ ਨਾਲ ਦੇ, ਪਿਛਲੇ ਟਾਇਰ ਨਾਲ ਦੇ, ਮੂਹਰਲੇ ਨਵੇਂ ਆ।
ਮੂਰਲੇ ਨਵੇਂ ਪਾਏ ਹੋਏ।
ਪਿਛਲੇ ਹੈਗੇ ਪਚੱਤਰ ਤੋਂ ਅੱਸੀ, ਪਚੱਤਰ ਪੈਸੇ ਹੈਗੇ ਆ ਬਾਈ,
ਹਾਂ ਹਾਂ, ਪਚੱਤਰ ਅੱਸੀ ਪੈਸੇ ਹੈਗੇ।
ਪਚੱਤਰ ਪਚੱਤਰ ਪੈਸੇ ਮੰਨੋ। Double distributor top model tractor ਆ ਵੀਰੇ, ਇਹ ਬਿਲਕੁਲ ਨਵਾਂ ਟਰੈਕਟਰ ਆ, ਠੀਕ ਹੈ। ਤੇ ਇਹਦੀ ਕੀ ਗੱਲਬਾਤ ਆ ਰਵੀ?
ਇੱਕੀ ਮਾਡਲ ਆ, ਫਸਟ ਪਾਰਟੀ, ਕੈਸ਼ ਕਲੀਅਰ ਦਾ ਟਰੈਕਟਰ ਆ।
ਅੱਛਾ,
ਇੱਕ ਹੋਰ ਆ, ਕੋਈ ਭਰਾ ਨੇ ਕਿਸੇ ਨੇ ਲੋਨ ਕਰਵਾਉਣਾ ਹੋਵੇ, ਆਪਾਂ ਲੋਨ ਵੀ ਕਰਵਾ ਦਾਂਗੇ।
ਹਾਂ, ਲੈ ਬਾਈ ਮਿੱਤਰੋ,
ਹਰਿਆਣਾ, ਰਾਜਸਥਾਨ, ਪੰਜਾਬ, ਯੂਪੀ, ਤਿੰਨਾਂ ਚਾਰੇ ਸਟੇਟਾਂ 'ਚ ਕਿਤੇ ਵੀ ਕੋਈ ਲੋਨ ਕਰਵਾਉਂਦਾ ਹੋਵੇ, ਆਪਾਂ ਖੁਦ ਲੋਨ ਕਰਦੇ ਆਂ, ਖੁਦ ਲੋਨ ਕਰਵਾ ਕੇ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਓਕੇ ਆ।
ਠੀਕ ਹੈ।
ਤੇ ਉਹ ਜੇ ਕਿਸੇ ਕੋਲੇ ਪੁਰਾਣਾ ਟਰੈਕਟਰ ਹੋਵੇ,
ਹਾਂ, ਉਹ ਐਕਸਚੇਂਜ ਕਰ ਲਾਂਗੇ।
ਜਾਇਜ਼ ਜਿਹੜੇ ਜਿੰਨੇ ਕੁ ਜਿੰਨੇ ਕੁ ਜਿੰਨੇ ਕੁ ਰੇਟ ਦਾ ਹੋਇਆ ਉਨੇ ਕੁ ਦਾ ਰੱਖ ਲੈਣਗੇ।
ਮਾਰਕੀਟ ਰੇਟ ਜੋ।
ਜੇ ਤੁਹਾਨੂੰ ਐ ਲੱਗੇ ਨਾ ਘੱਟ ਕੱਟ ਲਿਆ, ਤੁਹਾਨੂੰ ਅੱਠ ਦਿਨ ਉਹ ਦੇ ਦਾਂਗੇ ਟਰੈਕਟਰ, ਵੇਚ ਕੇ ਪੈਸੇ ਦੇ ਦਿਓ।
ਹਾਂ, ਵੇਚ ਕੇ ਰੁਪਈਏ ਦੇ ਦੇ।
ਜਾਇਜ਼ ਗੱਲ ਹੈ ਨਾ?
ਹਾਂ,
ਇਹਦਾ ਰੇਟ ਕੀ ਹੈ ਰਵੀ?
ਇਹ ਤਾਂ ਸਾਢੇ ਅੱਠ ਲੱਖ ਰੁਪਈਆ ਹੈ, ਇੱਕੀ ਮਾਡਲ ਹੈ, ਫੋਰ ਵੀਲ ਡਰਾਈਵ ਦੇ ਅੰਦਰ।
ਹੂੰ, ਮਰਵਾਏਗਾ ਤੂੰ, ਮਰਵਾਏਗਾ ਤੂੰ ਸਾਨੂੰ। ਕਿੰਨੇ ਦਾ?
ਛਤਰੀ ਨਹੀਂ ਗਈ, ਐਵੇਂ ਹੀ ਹੈ ਦਾ।
ਡੰਡਾ ਫੱਟੀ ਹੈਗੀ ਓਰੀਜਨਲ ਨਾਲ।
ਹਾਂ, ਗੇਟ ਲੱਗੇ ਹੋਏ ਆ।
ਕਿੰਨੇ ਦਾ? ਕਿੰਨੇ ਦਾ
ਸਾਢੇ ਅੱਠ ਲੱਖ ਦਾ ਸ਼ਰਮਾ ਦੇਣ ਵਾਲਾ ਹੀ ਦੱਸਿਆ, ਕੋਈ ਜ਼ਿਆਦਾ ਨਹੀਂ ਮੰਗੇ।
ਦੇਣਾ? ਕਿੰਨੇ ਦਾ? ਸਾਢੇ ਅੱਠ ਦੱਸਣਗੇ। ਨਹੀਂ ਨਹੀਂ ਨਹੀਂ, ਠੰਡ ਉਹ ਤਾਂ ਦੱਸੀ, ਮੀਂਹ ਪਈ ਜਾਂਦਾ, ਮੌਸਮ ਸੁਹਾਣਾ। ਦੱਸੀ ਕਿੰਨੇ ਦਾ
ਸਾਢੇ ਅੱਠ ਦਾ ਜੀ ਦੇਣ ਵਾਲਾ ਦੱਸਿਆ ਸ਼ਰਮਾ ਜੀ, ਵੈਸੇ ਡਿਮਾਂਡ ਤਾਂ ਅੱਠ ਅੱਸੀ ਕਰਦੇ ਆ।
ਹੂੰ ਦੇਣਾ? ਕਿੰਨੇ ਦਾ? ਸਾਢੇ ਅੱਠ ਦਾ। ਚੱਲ ਗਾਂਹ ਚੱਲ ਯਾਰ, ਚਾਲੀ ਹਜ਼ਾਰ ਦਾ ਲੈ ਜਾਓ ਬਾਈ ਯਾਰ, ਬਾਕੀ ਮੌਕਾ ਦੇਖਾਂਗੇ।
ਅੱਛਾ,
ਇੰਨਾ ਨਹੀਂ ਮੈਂ ਕਿਹੜੀ ਸੇਜੇ ਪਾਉਂਦਾ ਹੁੰਦਾ। ਲੈ ਬਾਈ, ਉਦੋਂ ਬਾਅਦ ਬਿਲਕੁਲ ਨਵਾਂ ਟਰੈਕਟਰ ਆ ਵੀਰੇ, ਸ਼ੋਰੂਮ ਟਰੈਕਟਰ ਆ, ਬਵੰਜਾ ਦਸ ਜੌਂਡੀਅਰ ਗੇਅਰ ਪ੍ਰੋ ਬਾਈ। ਠੀਕ ਹੈ ਗੱਲ, ਟਾਇਰ ਚਾਰੇ ਨਾਲ ਦੇ ਆ ਬਾਈ, ਓਨੇ ਟਾਇਰ ਇਹਦੇ ਆ ਜੀ, ਸੱਤਰ ਤੋਂ ਸੱਤਰ ਪਚੱਤਰ ਪੈਸੇ ਟਾਇਰ ਆ, ਬਾਈ ਮਾਡਲ ਆ।
ਨਾਲ ਦੇ ਹੀ ਨਾਲ ਦੇ,
ਠੀਕ ਹੈ ਗੱਲ, ਡੰਡਾ ਤੇ ਫੱਟੀ ਹੈਗੀ ਆ, ਛਤਰੀ ਹੈ ਨਹੀਂ ਇਹਦੇ ਨਾਲ।
ਛਤਰੀ ਨਹੀਂ ਗਈ।
ਠੀਕ ਹੈ ਗੱਲ, ਫਸਟ ਪਾਰਟੀ ਹੈ ਭਾਜੀ, ਫਸਟ ਪਾਰਟੀ ਹੈ ਬਾਈ ਜੀ।
ਫਸਟ ਪਾਰਟੀ,
ਨਹੀਂ ਇੱਥੇ ਕੋਈ ਪੰਜਾਬ ਨਹੀਂ ਇੱਥੇ ਆਉਂਦਾ ਤੈਨੂੰ, ਸਾਰੇ ਹਰਿਆਣਾ ਹੀ ਆ।
ਹਰਿਆਣਾ ਨੰਬਰ।
ਠੀਕ ਹੈ ਗੱਲ। ਲੈ ਬਾਈ ਜੀ, ਜੇ ਕਿਸੇ ਨੇ ਲੈਣਾ ਹੋਇਆ ਬਾਈ ਨਾਲ ਕਰ ਲਿਓ ਕੰਟੈਕਟ। ਬਿਲਕੁਲ ਨਵਾਂ ਟਰੈਕਟਰ ਆ, ਆਪਦਾ ਚਲਾ ਕੇ। ਹਾਂ, ਇੱਕ ਗੱਲ ਹੋਰ ਆ ਵੀਰੇ, ਮੈਂ ਤੁਹਾਨੂੰ ਦੱਸਾਂ, ਮੈਂ ਪੱਚੀ ਮਾਡਲ ਟਰੈਕਟਰ ਹੋਊਗਾ, ਮੈਂ ਉਹਦਾ ਵੀ ਨਹੀਂ ਕਹਿੰਦਾ ਕਿ ਮੈਂ ਉਹਦੇ ਵਿੱਚ ਵੜਿਆ। ਠੀਕ ਹੈ ਗੱਲ, ਆਪਦਾ ਆਓ, ਚਲਾ ਕੇ ਦੇਖੋ, ਬਾਹ ਕੇ ਦੇਖੋ, ਜਿਵੇਂ ਤੁਹਾਡੀ ਤਸੱਲੀ ਆਉਂਦੀ ਆ ਉਵੇਂ ਟਰੈਕਟਰ ਨੂੰ ਤਸੱਲੀ ਕਰੋ। ਕਿਉਂ ਨਾ ਰਵੀ?
ਸਹੀ ਹੈ, ਸਹੀ ਹੈ, ਸਹੀ ਹੈ।
ਬਾਈ ਮਾਡਲ ਆ ਜੀ, ਸੱਤ ਲੱਖ ਤੇ ਪੰਦਰਾਂ।
ਆਪਣਾ ਇੱਥੇ ਬਾਈਪਾਸ ਤੇ ਫਾਰਮ ਵੀ ਹੈਗਾ, ਕਿਸੇ ਨੇ ਕੋਈ ਟਰਾਈ ਕਰਨੀ ਹੋਵੇ, ਹਲ, ਸੁਹਾਗਾ, ਕਲਟੀਵੇਟਰ ਸਭ ਕੁਝ ਪਿਆ ਹੈ। ਕਿਸੇ ਨੇ ਕੋਈ ਚਲਾ ਕੇ ਆਪਦੀ ਪੂਰੀ ਤਸੱਲੀ ਕਰਕੇ ਲੈ ਕੇ ਜਾਣਾ, ਆਪਾਂ ਪੂਰੀ ਤਸੱਲੀ ਵੀ ਕਰਵਾ ਦਾਂਗੇ ਇੱਥੇ।
ਲੈ ਬਾਈ, ਏਦੂੰ ਵੱਧ ਤਾਂ ਫਿਰ ਰੱਬ ਦਾ ਨਾਂ। ਇਹ ਸੱਤ ਪੰਦਰਾਂ ਲਿਖੀ ਬੈਠੇ ਬਾਈ, ਕਿੰਨੇ ਦਾ?
ਇਹ ਭਾਜੀ ਟਰੈਕਟਰ ਦੇ ਦਾਂਗੇ ਛੇ ਲੱਖ ਤੇ ਸੱਤਰ ਹਜ਼ਾਰ ਰੁਪਏ ਦਾ ਜੀ।
ਨਹੀਂ ਯਾਰ, ਤੂੰ ਮੇਰੀ ਗੱਲ ਸੁਣ, ਮੇਰੇ ਸਾਡੇ ਮੈਂ ਤੈਨੂੰ ਕੋਈ ਗੱਲ ਦੱਸਾਂ,
ਬਾਈ ਮਾਡਲ ਹੈ, ਕਲੀਅਰ ਕੈਸ਼, ਫਸਟ ਪਾਰਟੀ ਦਾ ਟਰੈਕਟਰ ਹੈ। ਹਾਂਜੀ,
ਮੈਂ ਰੇਟ ਬੋਲਦਾ
ਬੋਲ ਦੋ,
ਦੇ ਦੋਗੇ ਮੇਰਾ?
ਦੇ ਦਾਂਗੇ।
ਰੁਪਈਆ ਨਾ ਘਟਿਓ।
ਠੀਕ ਹੈ,
ਲੈ ਬਈ, ਰੁਪਈਆ ਘਟਾਇਓ ਨਾ ਭਰਾ ਬਣ ਕੇ, ਹੱਥ ਬੰਨ ਕੇ ਬੇਨਤੀ ਆ।
ਸਾਡੇ ਦਾ ਚੱਲ ਜਾਓ,
ਨਹੀਂ, ਸੱਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਆਪਾਂ ਲਾਸਟ।
ਪਚਵੰਜਾ ਹਜ਼ਾਰ ਦਾ ਲੈ ਜਾਓ। ਠੀਕ ਹੈ ਗੱਲ ਬਾਈ। ਫਤਿਹਾਬਾਦ, ਠੀਕ ਹੈ, ਬਾਈ ਦੀ ਸ਼ਾਪ ਆ ਇੱਕ ਸੌ ਦੋ ਸੌ ਕਿ ਇੱਕ ਸੌ ਦੋ ਸੌ ਚੌਵੀ ਨੰਬਰ ਦੁਕਾਨ ਆ ਬਾਈ ਜੀ, ਇੱਕ ਕੱਲੀ ਚੌਵੀ ਨੰਬਰ ਦੁਕਾਨ ਆ, ਉੱਥੇ ਟਰਾਲੀਆਂ ਦਾ ਕੰਮ ਆ ਜੀ।
ਦੋ ਸੌ ਚੌਵੀ। ਉੱਥੇ ਟਰਾਲੀਆਂ ਬੰਦ ਨੇ।
ਦੋ ਸੌ ਚੌਵੀ ਤੇ ਟਰੈਕਟਰਾਂ ਦਾ ਕੰਮ ਆ ਜੀ, ਉਹ ਆਊਗੀ ਬਹੁਤ ਛੇਤੀ।
ਟਰਾਲੀਆਂ ਵਾਲੀ ਵੀਡੀਓ ਵੀ ਆਊਗੀ।
ਠੀਕ ਹੈ ਗੱਲ। ਅੱਛਾ ਬਾਈ ਜੀ, ਕੋਈ ਵੀ ਟਰੈਕਟਰ ਨਾਲ ਬਾਈ ਨਾਲ ਕੰਟੈਕਟ ਕਰ ਲਿਓ, ਬਾਈ ਦਾ ਕੰਟੈਕਟ ਨੰਬਰ ਹੈਗਾ,
ਅਠਾਨਵੇਂ ਇੱਕ ਸੌ ਛੱਬੀ ਜ਼ੀਰੋ ਜ਼ੀਰੋ ਅੱਠ ਇੱਕ ਚਾਰ, ਨੜਿਨਵੇਂ ਨੌ ਸੌ ਸਤਾਈ ਬਾਨਵੇਂ ਛੇ ਸੌ ਸਤਾਹਠ।
ਲੈ ਬਾਈ ਨਾਲ ਕਰ ਲਿਓ ਕੰਟੈਕਟ ਜੀ। ਠੀਕ ਹੈ ਗੱਲ। ਇੱਕ ਤੁਹਾਨੂੰ ਮੈਂ ਹੋਰ ਦੱਸ ਦੇਣਾ, ਤਲਵੰਡੀ ਮੰਡੀ 'ਚ ਤਾਂ ਗਾਲਾਂ ਮਿਲਣ ਲੱਗ ਗਈਆਂ, ਤੇ ਹੁਣ ਫਤਿਹਾਬਾਦ ਦੇ ਵਿੱਚ ਨਾ ਗਾਲਾਂ ਮਿਲਣਗੀਆਂ ਨਾ, ਸ਼ਰਮਾ ਨਾ ਕਿਉਂ।
ਨਹੀਂ ਨਹੀਂ, ਗਾਲਾਂ ਕੌਣ ਕੱਢੇ,
ਠੀਕ ਹੈ, ਕੌਣ ਦੇਊ ਗਾਲਾਂ? ਫਤਿਹਾਬਾਦ ਵਾਲੇ ਨਹੀਂ ਦਿੰਦੇ
ਤਲਵੰਡੀ ਵਾਲੇ ਦੇਣਗੇ।
ਨਾ, ਤੂੰ ਨਾ ਨਾ ਲੈ। ਠੀਕ ਹੈ ਗੱਲ। ਹੋਰ ਮੰਡੀ ਵਾਲੇ ਗਾਲਾਂ ਦੇਣਗੇ ਕਿ ਭੈਣ ਚੋਦ ਆਪਣੀ ਮੰਡੀ 'ਚ ਤਾਂ ਇੱਥੇ ਰੇਟ ਦੱਸਦਾ ਦੱਸਦਾ ਫਿਰ ਫਿਰਦਾ ਸੀ, ਘੱਟ ਉੱਥੇ ਗੰਦ ਪਾਉਂਦਾ ਸੀ, ਸਹੀ ਰੇਟ ਦੱਸਦਾ ਸੀ, ਹੁਣ ਫਤਿਹਾਬਾਦ ਜਾ ਕੇ ਵੀ
ਹੁਣ ਹੋਰ ਪੰਗਾ ਲੈ ਲਿਆ ਆਖਣਗੇ,
ਕਿਵੇਂ, ਹਾਂ ਫਤਿਹਾਬਾਦ ਜਾਣ ਲੱਗ ਗਿਆ, ਫਤਿਹਾਬਾਦ ਜਾ ਕੇ ਸਹੀ ਰੇਟ ਦੱਸਣ ਲੱਗ ਗਿਆ ਟਰੈਕਟਰਾਂ ਦੇ। ਕਿ ਨਹੀਂ ਵੀ ਇੱਕ ਵਾਰੀ ਨਾ ਬਾਈ ਬਾਈ ਕੋਲੇ ਆ ਕੇ ਦੇਖੋ, ਦਰਸ਼ਨ ਦੇ ਕੇ ਦੇਖਿਓ, ਇੱਕ ਵਾਰੀ ਆਇਓ।
ਸਹੀ ਹੈ।
ਠੀਕ ਹੈ ਗੱਲ। ਜੇ ਤੁਸੀਂ ਮੁੜ ਗਏ ਯਾਰ ਇੱਥੋਂ ਟਰੈਕਟਰ ਲਿਜਾਈ ਤੋਂ ਬਿਨਾਂ ਵਾਗੇ, ਸਾਡੀ ਜ਼ਿੰਮੇਵਾਰੀ ਆ।
ਫੁੱਲ ਮਾਨਤਾਨ ਕਰਨਗੇ ਬਾਈ।
ਮਾਨਤਾਨ ਤਾਂ ਮਾਨਤਾ ਨਾ, ਟਰੈਕਟਰੀ ਕੋਕਾ ਵੀਸਾ ਮੈਂ ਨਹੀਂ ਮੁੜਿਆ। ਆ ਖੜੇ ਆ ਆ ਦੇਖ ਲਓ ਯਾਰ, ਇੱਕ ਆ ਖੜਾ, ਇੱਕ ਉਹ ਖੜਾ,
ਸਾਰੀਆਂ ਹੀ ਕੰਪਨੀਆਂ ਦਾ ਟਰੈਕਟਰ ਖੜੇ,
ਇਹ ਪਾਉਨੇ ਆ
ਲੀਲੇ ਜਾਂਦੇ ਆ ਘੋੜੇ। ਠੀਕ ਹੈ ਗੱਲ। ਤੁਹਾਡੀ ਵੀਡੀਓ ਪਾਵਾਂਗੇ ਬਾਈ ਇਹਨਾਂ ਦੀ, ਤੇ ਦੱਬ ਕੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ, Bhullar Talwandi Sabo ala YouTube ਤੇ ਤੇ Facebook ਤੇ।
ਨੰਬਰ।
ਜੇ ਕਿਸੇ ਨੇ ਬਾਈ ਜੀ ਐਡ ਲਵਾਉਣੀ ਹੋਵੇ ਕਾਸੇ ਦੀ ਵੀ, ਭੁੱਲਰ ਨੂੰ ਕਰ ਲਿਓ ਫੋਨ, ਸਕਰੀਨ ਤੇ ਚੱਲ ਰਿਹਾ ਭੁੱਲਰ ਦਾ ਨੰਬਰ, ਤੇ ਮੇਰਾ ਕੰਟੈਕਟ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ। ਠੀਕ ਹੈ ਬਾਈ, ਮੈਂ ਦੁਬਾਰੇ ਫੇਰ ਕਹਿਣਾ, ਮੇਰਾ ਇਹ ਲੱਖ ਆਪਣਾ ਅੱਸੀ ਨੱਬੇ ਟਰੈਕਟਰ ਖੜੇ ਆ ਇੱਥੇ ਬਾਈ ਕੋਲੇ, ਇਹਨਾਂ ਦੇ ਵਿੱਚ ਇਹਨਾਂ ਦੇ ਵਿੱਚ ਮੇਰਾ ਕੋਈ ਲੱਲਾ ਖੱਖਾ ਨਹੀਂ, ਨਾ ਮੈਂ ਇਹਨਾਂ ਤੋਂ ਕੁਝ ਲੈਣਾ, ਨਾ ਬਾਈ ਜੀ ਜੇ ਤੁਸੀਂ ਭਰਾ ਸਾਡੇ ਇੱਥੇ ਆਉਂਗੇ ਨਾ ਸੋਚੋ ਕੁਝ ਲੈਣਾ।
ਕਿਸੇ ਵੀ ਕੰਪਨੀ ਦਾ ਟਰੈਕਟਰ ਲੈ ਲਓ ਜੀ। ਲੋਨ ਵਾਲਾ ਹੈਗਾ। ਹੈਲੋ ਅੰਕਲ ਜੀ, ਕੀ ਡਿਮਾਂਡ ਕਰਦੇ?
ਠੀਕ ਹੈ ਗੱਲ ਵੀਰੇ। ਤੇ ਮੇਰਾ ਕੰਟੈਕਟ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ।
ਨਹੀਂ, ਫਿਰ ਵੀ ਕੋਈ ਆਈਡੀਆ ਮੋਟਾ ਮੋਟਾ।
ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।